ਮੰਮੀ, ਮੈਂ ਸਕੂਲ ਤੋਂ ਆ ਗਈ। ਮੰਮੀ, ਅੱਜ ਮੇਰੇ ਨਾ ਫੁੱਲ ਮਾਰਕਸ ਆਏ ਸੀਗੇ। ਅੱਜ ਤੁਸੀਂ ਮੇਰੇ ਕੰਨ ਬਣਵਾ ਦੋਗੇ? ਕੰਨ ਬਣਵਾ ਦਿਓ ਮੇਰੇ। ਅਮ, ਹੁਣ ਨਵਾਂ ਸਾਲ ਆ ਰਿਹਾ।
ਮਾਂ ਤਾਂ ਅਕਸਰ ਮਾਂ ਹੀ ਹੁੰਦੀ ਹੈ। ਮਾਂ ਸ਼ਬਦ ਦੇ ਅਰਥ ਦੀ ਡੂੰਘਾਈ ਨੂੰ ਹਰ ਕੋਈ ਸਮਝਦਾ ਵੀ ਹੈ। ਮਾਂ ਦੀ ਮਮਤਾ ਤੋਂ ਵੱਧ ਕੇ ਇੱਕ ਵਿਅਕਤੀ ਦੀ ਜ਼ਿੰਦਗੀ ਵਿੱਚ ਕੁਝ ਵੀ ਨਹੀਂ ਹੁੰਦਾ। ਤਸਵੀਰਾਂ 'ਚ ਦਿਖ ਰਹੇ ਇਸ ਸ਼ਖਸ ਦਾ ਆਪਣੀ ਮਾਂ ਪ੍ਰਤੀ ਪਿਆਰ ਦੇਖ ਕੇ ਤੁਹਾਡੀਆਂ ਵੀ ਅੱਖਾਂ ਵਿੱਚ ਹੰਝੂ ਆ ਜਾਣਗੇ। ਮਾਂ ਦੇ ਸਵਰਗਵਾਸ ਹੋਣ ਤੋਂ ਬਾਅਦ ਇਸ ਪੁੱਤ ਨੇ ਆਪਣੀ ਮਾਂ ਦੀ ਯਾਦ ਵਿੱਚ ਉਹਨਾਂ ਦਾ ਪੁਤਲਾ ਹੀ ਬਣਵਾ ਦਿੱਤਾ।
ਮਾਤਾ ਜੀ, ਇੱਕ ਮੱਝ ਲੈਣੀ ਆਪਾਂ, ਤੁਸੀਂ ਕਹਿੰਦੇ ਹੁੰਦੇ ਸੀ ਵੀ ਮੱਝ ਲੈਣੀ ਆਪਾਂ, ਦੁੱਧ ਜਿਹਦੇ ਘਰੇ ਦੁੱਧ ਦਹੀਂ ਘ ਲੱਸੀ ਹੁੰਦੀ ਹੈ, ਉਹਦੇ ਘਰੇ ਕੋਈ ਚੀਜ਼ ਦੀ ਘਾਟ ਨਹੀਂ ਹੁੰਦੀ, ਅਤੇ ਆਪਾਂ ਇੱਕ ਮੱਝ ਨਵੀਂ ਲੈ ਲਈਏ।
ਆਪਣੀ ਮਾਂ ਦੇ ਲਈ ਇਸ ਪੁੱਤ ਦਾ ਪਿਆਰ ਵੇਖੋ ਕਿ ਉਸਨੇ ਆਪਣੀ ਮਾਂ ਦਾ ਬੁੱਤ ਤਿਆਰ ਕਰਵਾਇਆ ਤੇ ਉਸ ਦੇ ਨਾਲ ਗੱਲਾਂ ਕਰਦਾ ਹੈ। ਵਿਆਹ ਸ਼ਾਦੀ ਹਰ ਤਿਉਹਾਰ ਤੇ ਆਪਣੀ ਮਾਂ ਨੂੰ ਜਿਵੇਂ ਉਹ ਜਿਉਂਦਿਆਂ ਜੀ ਸਜਦੀ ਹੋਣੀ ਹੈ, ਬਿਲਕੁਲ ਉਸ ਤਰੀਕੇ ਦੇ ਨਾਲ ਸਜਾਉਂਦਾ ਹੈ। ਸੰਗਰੂਰ ਦੇ ਦਿੜਬਾ ਤੋਂ ਬੇਹੱਦ ਭਾਵੁਕ ਕਰ ਦੇਣ ਵਾਲੀਆਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਇੱਕ ਮਨਪ੍ਰੀਤ ਨਾਮਕ ਵਿਅਕਤੀ ਜਿਸ ਨੇ ਆਪਣੀ ਸਵਰਗਵਾਸੀ ਮਾਂ ਦਾ ਪੁਤਲਾ ਬਣਵਾਇਆ। ਦੱਸ ਦਈਏ ਕਿ ਇਹ ਪੁਤਲਾ ਉਸੇ ਕਾਰੀਗਰ ਨੇ ਬਣਾਇਆ ਜਿਸ ਨੇ ਸਿੱਧੂ ਮੂਸੇਵਾਲਾ ਦਾ ਬੁੱਤ ਬਣਾਇਆ ਸੀ ਤੇ ਸਰਵਨ ਪੁੱਤ ਮਨਪ੍ਰੀਤ ਨੇ ਆਪਣੀ ਮਾਂ ਦੇ ਇਸ ਪੁਤਲੇ ਦੇ ਲਈ ਇੱਕ ਲੱਖ ਰੁਪਏ ਖਰਚ ਕੀਤੇ ਨੇ। ਦੱਸਿਆ ਜਾ ਰਿਹਾ ਹੈ ਕਿ ਗੰਭੀਰ ਬਿਮਾਰੀ ਦੇ ਕਾਰਨ ਇਸ ਵਿਅਕਤੀ ਦੀ ਮਾਂ ਸਦੀਵੀ ਵਿਛੋੜਾ ਦੇ ਗਈ ਸੀ ਤੇ ਜਿਸ ਤੋਂ ਬਾਅਦ ਇਹ ਪੁੱਤ ਜੋ ਕਿ ਆਪਣੀ ਮਾਂ ਨੂੰ ਕਾਫੀ ਯਾਦ ਕਰਦਾ ਹੈ ਤੇ ਇਸ ਨੇ ਦੱਸਿਆ ਕਿ ਮਾਂ ਦਾ ਪੁਤਲਾ ਬਣਾਉਣ ਤੋਂ ਬਾਅਦ ਉਸ ਨੂੰ ਕਾਫੀ ਸਕੂਨ ਮਿਲਿਆ। ਮਾਂ ਦੇ ਬੁੱਤ ਦੇ ਨਾਲ ਗੱਲਾਂ ਬਾਤਾਂ ਕਰਕੇ ਉਸ ਨੂੰ ਇੰਜ ਲੱਗਦਾ ਹੈ ਜਿਵੇਂ ਉਹ ਆਪਣੀ ਅਸਲ ਮਾਂ ਦੇ ਨਾਲ ਗੱਲਬਾਤ ਕਰ ਰਿਹਾ ਹੋਵੇ। ਮਨਪ੍ਰੀਤ ਸਿੰਘ ਖੁਸ਼ੀ ਦੇ ਮੌਕੇ ਆਪਣੇ ਮਾਂ ਦੇ ਬੁੱਤ ਦੇ ਸੋਹਣੇ ਸੋਹਣੇ ਸੂਟ ਪਵਾਉਂਦਾ ਹੈ ਤੇ ਮਾਂ ਦੇ ਬੁੱਤ ਦੀ ਤਨਦੇਹੀ ਦੇ ਨਾਲ ਸੇਵਾ ਵੀ ਕਰਦਾ ਹੈ। ਤਾਂ ਮਾਂ ਪੁੱਤ ਦਾ ਇਹ ਰਿਸ਼ਤਾ ਬੜਾ ਅਨੋਖਾ, ਜਿਸ ਨੂੰ ਬਿਆਨ ਵੀ ਨਹੀਂ ਕੀਤਾ ਜਾ ਸਕਦਾ। ਆਪਣੀ ਮਾਂ ਦੇ ਲਈ ਇਸ ਪੁੱਤ ਦਾ ਪਿਆਰ ਵੇਖੋ ਕਿ ਉਸਨੇ ਆਪਣੀ ਮਾਂ ਦਾ ਬੁੱਤ ਤਿਆਰ ਕਰਵਾਇਆ ਤੇ ਉਸ ਦੇ ਨਾਲ ਗੱਲਾਂ ਕਰਦਾ ਹੈ। ਵਿਆਹ ਸ਼ਾਦੀ ਹਰ ਤਿਉਹਾਰ ਤੇ ਆਪਣੀ ਮਾਂ ਨੂੰ ਜਿਵੇਂ ਉਹ ਜਿਉਂਦਿਆਂ ਜੀ ਸਜਦੀ ਹੋਣੀ ਹੈ, ਬਿਲਕੁਲ ਉਸ ਤਰੀਕੇ ਦੇ ਨਾਲ ਸਜਾਉਂਦਾ ਹੈ।
ਮਾਤਾ ਜੀ ਯਾਨੀ ਕਿ ਸੱਤ ਤਰੀਕ ਨੂੰ ਬਿਮਾਰ ਹੋਏ ਸੀ ਜੀ, ਯਾਨੀ ਕਿ ਅੱਠ ਤਰੀਕ ਨੂੰ ਸ਼ਾਮ ਨੂੰ ਲਾ ਲਓ ਜੀ ਅਕਾਲ ਚਲਾਣਾ ਕਰ ਗਏ ਸੀ ਜੀ।
ਸੋ ਉਸ ਤੋਂ ਬਾਅਦ ਫਿਰ ਠੀਕ ਹੈ।
ਛੇ ਨੂੰ ਅਸੀਂ ਲੈ ਗਏ ਸੀ ਇੱਥੋਂ ਜੀ, ਛੇ ਨੂੰ। ਹਾਂਜੀ, ਯਾਨੀ ਕਿ ਇਹਨਾਂ ਨਾਲ ਗੱਲਾਂ ਬਾਤਾਂ ਕਰਕੇ ਜੀ ਸਾਰੀ ਚੀਜ਼ ਆਪਾਂ ਕੋਈ ਡਿਸੀਜਨ ਹੁੰਦਾ ਜੀ ਘਰ 'ਚ, ਕੁਛ ਕੰਮ ਕਰਨਾ ਮੈਂ ਨਾ ਮੈਂ ਸਵੇਰੇ ਆਸ਼ੀਰਵਾਦ ਲੈ ਕੇ ਜਾਂਦਾ ਜੀ, ਗੱਲ ਕਰਕੇ ਉਹਨਾਂ ਨੂੰ ਪੁੱਛ ਕੇ ਯਾਨੀ ਕਿ ਮਨ ਇਹ ਉਹ ਤਸੱਲੀ ਮਿਲ ਜਾਂਦੀ ਵੀ ਹਾਂਜੀ ਹਾਂਜੀ ਹਾਂ ਕਹਿ ਰਹੇ ਨੇ। ਹਾਂਜੀ, ਸੂਟ ਅਸੀਂ ਚੇਂਜ ਕਰਦੇ ਹਾਂ, ਕੋਈ ਤਿਉਹਾਰ ਹੁੰਦਾ, ਕੋਈ ਬਰਥਡੇ ਹੁੰਦਾ। ਮੇਰੀ ਗੁੜੀਆ ਨੂੰ ਬਹੁਤ ਪਿਆਰ ਕਰਦੇ ਸੀ, ਉਹਦਾ ਬਰਥਡੇ ਆਏਗਾ ਹੁਣ, ਉਹਦੇ ਵਾਸਤੇ ਨਵਾਂ ਸੂਟ ਤਿਆਰ ਕਰਾਵਾਂਗੇ ਮਾਤਾ ਦੇ। ਮਾਤਾ ਜੀ ਯਾਨੀ ਕਿ ਥੋੜ੍ਹਾ ਜਿਹਾ ਪਹਿਲਾਂ ਤੋਂ ਪਹਿਲਾਂ ਤਿੰਨ ਤਿੰਨ ਚਾਰ ਮਹੀਨੇ ਪਹਿਲਾਂ ਇਹਨਾਂ ਦੀ ਆਪਰੇਸ਼ਨ ਹੋਇਆ ਸੀ। ਆਪਰੇਟ ਤੋਂ ਬਾਅਦ ਇਹਨਾਂ ਨੂੰ ਥੋੜ੍ਹਾ ਜਿਹਾ ਤਕਲੀਫ ਰਹੀ ਸੀ ਥੋੜ੍ਹੀ ਜਿਹੀ, ਵੈਸੇ ਆਪਰੇਟ ਬਿਲਕੁਲ ਸਹੀ ਹੋ ਗਿਆ ਸੀ, ਸਾਰਾ ਕੁਛ ਸਹੀ ਹੋ ਗਿਆ ਸੀ ਡਾਕਟਰ ਤੋਂ। ਉਦੋਂ ਬਾਅਦ 'ਚ ਵੀ ਚੈੱਕਅਪ ਕਰਾਇਆ, ਉਦੋਂ ਬਾਅਦ 'ਚ ਬਸ ਪਤਾ ਨਹੀਂ ਇੱਕਦਮ ਬੀ ਪੀ ਲੋ ਰਹਿਣ ਲੱਗ ਗਿਆ ਸੀ ਜੀ। ਬੀ ਪੀ ਲੋ ਰਹਿਣ ਕਰਕੇ ਥੋੜ੍ਹਾ ਜਿਹਾ ਪਤਾ ਨਹੀਂ ਕਿਡਨੀਆਂ 'ਤੇ ਅਸਰ ਹੋਇਆ, ਪਤਾ ਨਹੀਂ ਕਿਸ ਚੀਜ਼ ਦਾ ਹੋਇਆ ਜੀ। ਉਸ ਤੋਂ ਬਾਅਦ ਤਾਂ ਠੀਕ ਨਹੀਂ ਹੋਏ, ਇੱਕਦਮ ਹੀ ਬਿਮਾਰ ਹੋ ਗਏ ਸੀ ਛੇ ਤਰੀਕ ਨੂੰ ਜੀ।
ਮਾਤਾ ਦਾ ਸਟੈਚੂ ਮੈਂ ਇਕਬਾਲ ਸਿੰਘ ਗਿੱਲ ਤੋਂ ਬਣਾਇਆ, ਜਿਨ੍ਹਾਂ ਨੇ ਸਿੱਧੂ ਮੂਸੇਵਾਲੇ ਦਾ ਬਣਾਇਆ ਸੀ, ਮਾਣੂਕੇ ਗਿੱਲ ਜੀ। ਉਹਨਾਂ ਨੂੰ ਫੋਟੋ ਦਿੱਤੀ ਜੀ, ਉਹਨਾਂ ਨੇ ਕੱਦ ਪੁੱਛਿਆ ਜੀ, ਉਹਨਾਂ ਨੇ ਕਿੰਨਾ weight ਹੈ ਜੀ, weight ਪੁੱਛਿਆ ਜੀ। ਫਿਰ ਉਹ ਤੋਂ ਬਾਅਦ ਸੂਟ ਮੰਗਾਇਆ ਜੀ, ਉਹਨਾਂ ਦੇ ਪੈਰ ਦੀ ਜੁੱਤੀ ਹੈ, ਜੁੱਤੀ ਦਾ ਵੀ ਜਿਹੜਾ ਮਾਪ ਸੀ ਉਹ ਸੇਮ ਰੱਖਿਆ ਜੀ ਉਹਨਾਂ ਨੇ।
ਹੂੰ ਹੂੰ
ਇਸ ਕੱਲੀ ਕੱਲੀ ਚੀਜ਼ ਉਹਨਾਂ ਨੇ ਪੁੱਛੀ ਹੈ ਜੀ ਵੀ ਕਿੰਨਾ weight ਸੀ, ਕਿੰਨੇ ਕੁ ਹੈਲਦੀ ਸੀ। ਉਹਨਾਂ ਦੇ ਫੋਟੋ ਬਾਰ ਬਾਰ ਫੋਟੋਆਂ ਮੰਗਾਈ ਸੀ ਵੀ ਅਤੇ ਸੂਟ ਦੇ ਹਿਸਾਬ ਨਾਲ ਮਾਪ ਕੇ ਉਹਨਾਂ ਨੇ ਬਿਲਕੁਲ ਐਕੂਰੇਟ ਐਵੇਂ ਬਣਾਇਆ ਜੀ।
ਖਰਚਾ?
ਖਰਚਾ ਇੱਕ ਲੱਖ ਰੁਪਏ ਜੀ।
ਠੀਕ ਹੈ।
ਹਾਂ, ਖਰਚੇ ਦੀ ਕੋਈ ਗੱਲ ਨਹੀਂ, ਖਰਚਾ ਜੇ ਪੰਜ ਲੱਖ ਰੁਪਏ ਦਾ ਬਣਦਾ ਆਪਾਂ ਫਿਰ ਵੀ ਬਣਵਾਉਣਾ ਸੀ ਜੀ।
ਹੂੰ, ਬੈਠੇ ਹੋ?
ਹਾਂਜੀ, ਸਟੈਚੂ ਦੇ ਰੂਮ 'ਚ ਸਾਹਮਣੇ ਬੈਠੇ ਇੱਕਦਮ ਜੀ। ਅਸੀਂ ਹੁਣ ਬਰਸੋਡੀ ਕਰੀ ਸੀ ਮਾਤਾ ਦੀ ਪਿੱਛੇ ਜੇ, ਯਾਨੀ ਕਿ ਅਸੀਂ ਜਦੋਂ ਸਵਾਰੀ ਲੈ ਕੇ ਆਏ ਨਾ, ਉਹ ਉੱਥੇ ਮਾਤਾ ਬੈਠੇ ਸੀ, ਯਾਨੀ ਕਿ ਉਹ ਵੀ ਕਹਿਣ ਲੱਗੇ ਮਾਤਾ ਤੁਹਾਨੂੰ ਉੱਪਰ ਨਹੀਂ ਬੈਠਣਾ ਚਾਹੀਦਾ ਵੀ ਮਹਾਰਾਜ ਦੀ ਸਵਾਰੀ ਹੈ ਜੀ।
ਹੂੰ ਹੂੰ ਹੂੰ
ਉਹਨਾਂ ਫਿਰ ਜਦ ਧਿਆਨ ਨਾਲ ਦੇਖਿਆ ਸੱਚੇ ਵੀ, ਮੈਂ ਦੱਸਿਆ ਵੀ ਇਹ ਸਟੈਚੂ ਹੈ, ਉਹ ਵੀ ਹੈਰਾਨ ਰਹਿ ਗਏ।
ਹੂੰ
ਕੋਈ ਵੀ ਨਵਾਂ ਬੰਦਾ ਆਉਂਦਾ ਜੀ ਇੱਕਦਮ ਇਹ ਸੋਚਦਾ ਵੀ ਬਿਲਕੁਲ ਸਹੀ ਹੈ।
ਤੁਸੀਂ ਇੱਕ ਗੱਲ ਕਰ ਰਹੇ ਸੀਗੇ ਕਿ ਤੁਹਾਡੇ ਘਰ ਬੰਦਾ ਆਇਆ ਸੀ, ਸਟੈਚੂ ਇੱਥੇ ਪਿਆ ਸੀ ਤੇ ਉਹ ਰੁੱਸ ਕੇ ਬਾਗੇ ਨੂੰ ਚਾਹ ਨਹੀਂ ਪੁੱਛੀ।
ਹਾਂ, ਸਾਡੇ ਘਰ ਸਾਡੇ ਘਰੇ ਮੇਰੀ ਯਾਨੀ ਕਿ ਸਾਡਾ ਦੋਸਤ ਵੀ ਹੈ, ਯਾਨੀ ਕਿ ਆਪਣੇ ਆੜਤੀ ਦਾ ਮੁਨੀਮ ਵੀ ਹੈ, ਉਹ ਗੱਡੀ ਲੈ ਕੇ ਗਿਆ ਸੀ, ਉਹਦੀ ਬੇਟੇ ਦਾ ਨਾ ਪੇਪਰ ਸੀ।
ਜੀ।
ਉਹ ਆ ਕੇ ਗੱਡੀ ਖੜਾ ਕੇ ਚਾਬੀ ਇੱਥੇ ਰੱਖ ਕੇ ਨਾ ਇੱਥੇ ਬੈਠੇ, ਘਰੇ ਕੋਈ ਹੈ ਨਹੀਂ ਸੀ ਕੁਦਰਤੀ, ਉਹ ਇੱਥੇ ਬਹਿ ਕੇ ਨਾ ਮਾਤਾ ਦਾ ਸਟੈਚੂ ਪਿਆ ਸੀ ਯਾਨੀ ਕਿ ਇੱਥੇ, ਮਾਤਾ ਕਹਿੰਦੀ ਦੇਖਿਆ ਕਰੋ ਨੀਵੀਂ ਪਾਈ ਬੈਠਾ ਰਿਹਾ ਜੀ ਪੰਜ ਸੱਤ ਮਿੰਟ, ਕੋਈ ਹੈ ਨਹੀਂ ਸੀ।
ਹੂੰ ਹੂੰ
ਉਹ ਫੇਰ ਦੇਖਿਆ ਕਰੇ, ਫਿਰ ਮਾਤਾ ਉਹ ਜਾ ਕੇ ਯਾਨੀ ਕਿ ਇੱਕਦਮ ਰੁੱਸ ਕੇ ਵਗ ਗਿਆ ਜੀ।
ਹੂੰ
ਆਪਦੇ ਡੈਡੀ ਨੂੰ ਕਹਿੰਦਾ ਯਾਰ ਘਰੇ ਮਾਤਾ ਬੈਠੇ ਸੀ ਡੈਡੀ, ਉਹਨਾਂ ਦਾ ਮੈਨੂੰ ਚਾਹ ਪਾਣੀ ਵੀ ਨਹੀਂ ਪੁੱਛਿਆ। ਉਹ ਤਾਂ ਉਹਦੇ ਡੈਡੀ ਨੂੰ ਪਤਾ ਸੀ, ਉਹ ਯਾਨੀ ਕਿ ਭੋਗ 'ਤੇ ਆਏ ਸੀ, ਉਹਨੇ ਦੱਸਿਆ ਵੀ ਉਹ ਕਿਹੜੇ ਕਮਰੇ 'ਚ ਗਿਆ ਸੀ। ਉਹਨੇ ਸਾਰੀ ਚੀਜ਼ ਪੁੱਛੀ ਵੀ ਮਾਤਾ ਇਹੋ ਜਿਹੀ ਸੀ। ਉਹਨੇ ਜਦੋਂ ਦੱਸਿਆ ਵੀ ਇਹ ਤਾਂ ਉਹ ਤਾਂ ਸਟੈਚੂ ਬਣਾਇਆ ਹੋਇਆ, ਉਹ ਵੀ ਹੈਰਾਨ ਰਹਿ ਗਿਆ, ਉਹਨੂੰ ਵੀ ਯਾਨੀ ਕਿ ਪਤਾ ਨਹੀਂ ਲੱਗਿਆ। ਦਸ ਪੰਦਰਾਂ ਮਿੰਟ ਇੱਥੇ ਰੂਮ 'ਚ ਬਹਿ ਕੇ ਵੀ ਚੱਲ ਗਏ ਸੀ।
ਬਿਲਕੁਲ।
ਇਹ ਬਿਲਕੁਲ ਹੁਣੀ ਲੇਟੈਸਟ ਗੱਲ ਹੈ ਜੀ, ਦਸ ਤੋਂ ਬਾਰਾਂ ਕੁ ਦਿਨ ਦੀ ਗੱਲ ਹੈ ਜੀ। ਅੱਜ ਮਾਤਾ ਨਹੀਂ ਹੈਗੇ, ਬਸ ਆਪਾਂ ਨੇ ਜੇ ਹੁੰਦੇ ਬਹੁਤ ਖੁਸ਼ ਹੁੰਦੇ ਜੀ।
ਹੂੰ
ਯਾਨੀ ਕਿ ਮਾਤਾ ਆਪਣੀ ਤਰੱਕੀ ਦੇਖ ਕੇ ਮਾਂ ਬਾਪ ਬਹੁਤ ਖੁਸ਼ ਹੁੰਦਾ ਆਪਦੇ ਪੁੱਤ ਦੀ ਤਰੱਕੀ ਦੇਖ ਕੇ। ਅੱਜ ਨਹੀਂ ਹੈਗੇ, ਸੋਚਦੇ ਵੀ ਕਾਸ਼ ਚਾਹੇ ਥੋੜ੍ਹੇ ਪੈਸਾ ਘੱਟ ਹੋਵੇ, ਮਾਂ ਬਾਪ ਹੋਣ, ਮਾਂ ਬਾਪ ਤੋਂ ਉੱਪਰ ਕੋਈ ਕੀਮਤ ਨਹੀਂ।
ਹੂੰ
ਹੁਣ ਦੇ ਹਾਲਾਤ ਤਾਂ ਬਿਲਕੁਲ ਵਧੀਆ, ਜ਼ਿੰਦਗੀ ਜਿਉਂਦੇ ਨੇ, ਦੋ ਦੋ ਤਿੰਨ ਤਿੰਨ ਗੱਡੀਆਂ ਹੈਗੀਆਂ ਜੀ, ਸਾਰੀ ਚੀਜ਼ ਹੈਗੀ ਹੈ ਜੀ, ਖੇਤੀ ਵਧੀਆ ਕਰ ਰਹੇ ਹਾਂ ਜੀ, ਸਾਰੀ ਚੀਜ਼ ਤੇ ਕੋਈ ਪਰਮਾਤਮਾ ਨੇ ਕਮੀ ਨਹੀਂ ਛੱਡੀ। ਪਰ ਮਾਂ ਪਹਿਲਾਂ ਮਾਂ ਫਾਦਰ ਮੇਰਾ ਦੋ ਹਜ਼ਾਰ ਤੇਰਾਂ 'ਚ ਡੈਥ ਹੋ ਗਈ ਸੀ, ਉਦੋਂ ਹਾਲਾਤ ਬਹੁਤ ਮਾੜੇ ਸੀ ਉਦੋਂ ਤਾਂ।
ਹੂੰ ਹੂੰ
ਉਦੋਂ ਬਾਅਦ 'ਚ ਹੌਲੀ ਹੌਲੀ ਯਾਨੀ ਕਿ ਅਸੀਂ ਜੋਬ ਕਰਨ ਲੱਗੇ, ਹੌਲੀ ਹੌਲੀ ਤਰੱਕੀ 'ਤੇ ਬਸ ਆਏ ਜੀ।
ਚਲੋ ਜੀ।
ਹੁਣ ਇਹ ਮਹਿਸੂਸ ਕਰ ਰਹੇ ਵੀ ਅਸੀਂ ਇਹ ਨਹੀਂ ਸੋਚ ਰਹੇ ਵੀ ਮਾਤਾ ਜੀ ਚਲੇ ਗਏ, ਇਹ ਮਹਿਸੂਸ ਕਰਦੇ ਮਾਤਾ ਜੀ ਮੇਰੇ ਨਾਲ ਹੀ ਹੈ। ਮੈਂ ਇਹਨਾਂ ਦਾ ਆਸ਼ੀਰਵਾਦ ਲੈ ਕੇ ਜਾਂਦਾ, ਜੋ ਵੀ ਕੰਮ ਸੋਚ ਕੇ ਜਾਂਦੇ ਉਹ ਹਰੇਕ ਕੰਮ ਸਕਸੈਸਫੁਲ ਹੁੰਦਾ ਜੀ।
ਗੱਲਾਂ ਬਾਤਾਂ ਕਰਦੇ ਹੋ ਮਾਤਾ ਜੀ ਨਾਲ, ਕੰਮ ਕਾਜ ਬਾਰੇ ਪੁੱਛਦੇ ਹੋ ਵੀ ਮਾਤਾ ਜੀ ਅੱਜ ਆਹ ਕੰਮ ਚੱਲੇ ਆ?
ਬਹੁਤ ਜ਼ਿਆਦਾ। ਮੈਂ ਕੋਈ ਵੀ ਕੋਈ ਵੀ ਨਵਾਂ ਡਿਸੀਜਨ ਲੈਣਾ ਹੁੰਦਾ ਮਾਤਾ ਕੋਲੇ ਬਹਿ ਕੇ ਪੁੱਛਦਾ ਅਤੇ ਇਹਨਾਂ ਤੋਂ ਇਹ ਲੱਗਦਾ ਦਿਲ ਤੋਂ ਅੰਦਰੋਂ ਆਤਮਾ ਤੋਂ ਵੀ ਹਾਂ ਜਾਂ ਹਾਂ ਕਰਤੀ, ਜਿਹੜੀ ਨਾ ਇਹ ਨਾ ਕਰਤੀ,
ਹੂੰ ਉਹ ਮੰਨਦੇ ਹੋ ਫੈਸਲਾ ਸਿਰ ਮੱਥੇ ਹੁੰਦਾ?
ਉਹ ਵੀ ਫੈਸਲਾ ਸਿਰ ਮੱਥੇ ਹੁੰਦਾ ਜੀ।